ਹੈਲੋ, ਹਾਂਜੀ, sat sri akal ji, ਸਵਾਗਤ ਹੈ ਤੁਹਾਡਾ Kaler Family Vlog ਵਿੱਚ। ਤੇ ਲਓ ਜੀ, ਸ਼ਾਮ ਦਾ ਟਾਈਮ ਹੈਗਾ, ਸ਼ਾਮ ਦਾ ਟਾਈਮ ਹੈਗਾ ਤੇ ਇੱਥੇ ਮੈਂ ਲੱਗੀ ਸੀਗੀ, ਜਿਵੇਂ ਤੁਹਾਨੂੰ ਦੁਪਹਿਰ ਦਾ ਤੁਸੀਂ ਬਲੌਗ ਅੱਜ ਵਾਲਾ ਜਿਹੜਾ ਕੱਲ੍ਹ ਵਾਲਾ ਬਲੌਗ ਦੇਖਿਆ, ਦੁਪਹਿਰੇ ਟਾਈਮ ਲੰਚ ਦੇ ਵਿੱਚ ਸਨੀ ਕੁਛ ਲੈ ਕੇ ਆਇਆ ਸੀਗਾ ਫਾਸਟ ਫੂਡ, ਉਹੀ ਗਰਮ ਕਰ ਰਹੀ ਸੀ ਮੈਂ ਪਾਸਤਾ। ਤੇ ਦੁਪਹਿਰੇ ਨਹੀਂ ਖਾਧਾ ਸੀਗਾ ਤੇ ਹੁਣ ਪਹਿਲਾਂ ਮੈਂ ਰੋਟੀ ਬਣਾਉਣ ਲੱਗੀ ਸੀਗੀ, ਫਿਰ ਮੈਂ ਕਿਹਾ ਵੀ ਇਹ ਖਰਾਬ ਹੋ ਜਾਣਗੇ ਹੈ ਨਾ, ਵੀ ਚੱਲ ਗਰਮ ਕਰਕੇ ਇਹ ਖਾ ਲੈਂਦੇ ਹਾਂ। ਮੈਂ ਤਾਂ ਬਿਲਕੁਲ ਥੋੜ੍ਹੀ ਖਾਧੇ ਸੀਗੇ ਕਿਉਂਕਿ ਮੈਨੂੰ ਫਾਸਟ ਫੂਡ ਬਹੁਤ ਘੱਟ ਵਧੀਆ ਲੱਗਦਾ। ਪੀਜ਼ਾ ਵਗੈਰਾ ਹਜੇ ਥੋੜ੍ਹਾ ਬਹੁਤਾ ਖਾ ਲੈਂਦੀ ਹੈਗੀ ਅਤੇ ਪਾਸਤਾ ਵਗੈਰਾ ਤੁਹਾਨੂੰ ਪਤਾ ਇਹਦੇ ਵਿੱਚ ਮੈਦਾ ਹੁੰਦਾ, ਬਸ ਸ਼ੌਂਕ ਵਜੋਂ 2-4 ਬਾਈਟ ਮੈਂ ਖਾ ਲੈਂਦੀ ਹੁੰਦੀ ਹੈਗੀ, ਵੀ ਜ਼ਿਆਦਾ ਨਹੀਂ ਹੈ ਨਾ। ਅਤੇ ਪਹਿਲਾਂ ਵੀ ਮੇਰੀ ਮੈਡੀਸਨ ਚੱਲ ਰਹੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਪਰ ਚਲੋ ਥੋੜ੍ਹਾ ਜਿਹਾ ਬਸ ਐਵੇਂ ਖਾ ਲੈਂਦੀ ਹੁੰਦੀ ਹਾਂ ਵੀ ਚਲੋ ਮਨ ਤਾਂ ਕਰਦਾ ਹੀ ਆ ਹੈ ਨਾ। ਅਤੇ ਲਓ ਜੀ, ਇਹਨੂੰ ਫਰਾਈ ਪੈਨ ਦੇ ਵਿੱਚ ਪਾ ਕੇ ਗਰਮ ਕਰ ਰਹੀ ਹਾਂ ਅਤੇ ਬਲੌਗ ਨੂੰ ਆਪਾਂ ਸ਼ਾਮ ਤੋਂ ਕਰ ਰਹੇ ਹਾਂ ਸਟਾਰਟ। ਅਤੇ ਜਿੰਨਾ ਵੀ ਭੈਣਾਂ ਨੇ ਘਰ ਦੀਆਂ ਮੁਬਾਰਕਾਂ ਦਿੱਤੀਆਂ ਨੇ ਮੈਨੂੰ ਹੈ ਨਾ, ਅਤੇ ਉਹਨਾਂ ਦਾ ਸਾਰੀਆਂ ਭੈਣਾਂ ਦਾ ਤਹਿ ਦਿਲੋਂ ਧੰਨਵਾਦ ਆ ਬਹੁਤ ਬਹੁਤ। ਅਤੇ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ ਅਤੇ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਤੁਸੀਂ ਸੋਹਣੇ ਸੋਹਣੇ ਅਤੇ ਹੌਸਲਾ ਮਿਲਦਾ, ਇਸੇ ਤਰ੍ਹਾਂ ਹੀ ਸਾਰੀਆਂ ਨੂੰ ਰਿਕੁਐਸਟ ਆ ਭੈਣਾਂ ਨੂੰ ਮੇਰੀ ਹੈ ਨਾ, ਵੀ ਆਪਣੇ WhatsApp 'ਤੇ ਨਾ ਮੇਰਾ ਮਤਲਬ ਵੀਡੀਓ ਦਾ ਤੁਸੀਂ ਲਿੰਕ ਜਿਹੜਾ ਸ਼ੇਅਰ ਕਰ ਦਿਆ ਕਰੋ, ਠੀਕ ਹੈ। ਅਤੇ ਥੋੜ੍ਹੀ ਹੋਰ ਹੈਲਪ ਹੋ ਜੂਗੀ, ਹੋਰ ਵਧੀਆ ਲੱਗੂਗਾ ਹੈ ਨਾ। ਅਤੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ। ਬਾਕੀ ਪਤਾ ਜਦੋਂ ਮਤਲਬ ਕੋਈ ਵੀ ਆਪਾਂ ਕੰਮ ਸ਼ੁਰੂ ਕਰਦੇ ਹਾਂ ਉਹਦੇ ਵਿੱਚ ਹੈ ਨਾ ਆਪਾਂ ਨੂੰ ਜਿੰਨਾ ਵੀ ਪਿਆਰ ਮਿਲਦਾ ਗਾ, ਫਿਰ ਉਸ ਤੋਂ ਵੀ ਵਧੀਆ ਉਹ ਜਿਹੜਾ ਆਪਾਂ ਕੰਮ ਆ ਉਹਨੂੰ ਅੱਗੇ ਲੈ ਕੇ ਜਾਂਦੇ ਹਾਂ ਹੈ ਨਾ। ਮਨ ਕਰਦਾ ਵੀ ਚਲੋ ਇਹਨੂੰ ਆਪਾਂ ਹੋਰ ਵੀ ਵਧੀਆ ਤਰੀਕੇ ਨਾਲ, ਵੈਸੇ ਮੈਂ ਕਿਹਾ ਵੀ ਸੀਗਾ ਹੈ ਨਾ, ਕੱਲ੍ਹ ਵਾਲੇ ਬਲੌਗ ਵਿੱਚ ਸ਼ਾਇਦ ਬੋਲਿਆ ਵੀ ਸੀਗਾ ਵੀ ਤੁਹਾਨੂੰ ਕਿਸ ਤਰ੍ਹਾਂ ਦੇ ਵੀਡੀਓ ਲੱਗਦੇ ਨੇ ਵਧੀਆ ਹੈ ਨਾ, ਦੱਸਿਆ ਕਰੋ। ਅਤੇ ਬਾਕੀ ਚਲੋ ਫਿਰ ਮੈਨੂੰ ਵੀ ਥੋੜ੍ਹਾ ਜਿਹਾ ਹੌਸਲਾ ਹੋ ਜਾਂਦਾ। ਪਲੀਜ਼ ਸਾਰੇ ਜਣੇ ਆਪਣੇ ਸਟੇਟਸ 'ਤੇ WhatsApp 'ਤੇ ਨਾ ਸ਼ੇਅਰ ਕਰ ਦਿਆ ਕਰੋ ਮੇਰੀ ਵੀਡੀਓ ਦਾ ਲਿੰਕ। ਅਤੇ ਚਲੋ ਜੀ, ਪਾਸਤਾ ਜਿਹੜਾ ਆਪਾਂ ਗਰਮ ਕਰ ਲਿਆ, ਬਲੌਗ ਨੂੰ ਇੱਥੇ ਹੀ ਆਪਾਂ ਕਰਦੇ ਹਾਂ ਸਟਾਰਟ ਸ਼ਾਮ ਤੋਂ ਹੀ ਦੇਖਦੇ ਹਾਂ। ਕਿਉਂਕਿ ਘਰ ਦਾ ਕੰਮ ਚੱਲ ਰਿਹਾ, ਤੁਹਾਨੂੰ ਪਤਾ ਹੀ ਆ, ਕਈ ਵਾਰ ਵਿੱਚ ਦੀ ਨਹੀਂ ਵੀਡੀਓ ਮੇਰੇ ਤੋਂ ਅਪਲੋਡ ਹੁੰਦਾ ਨਾ, ਕਿਉਂਕਿ ਕੰਮ ਹੀ ਬਹੁਤ ਜ਼ਿਆਦਾ ਹੋ ਕੇ, ਤੁਹਾਨੂੰ ਪਤਾ ਮੈਂ ਇਕੱਲੀ ਜਾਣੀ ਆ ਘਰ ਦੇ ਵਿੱਚ ਹੈ ਨਾ। ਅਤੇ ਜਦੋਂ ਵੀ ਕੋਈ ਵੀ ਇੱਦਾਂ ਦਾ ਘਰ ਦਾ ਕੰਮ ਆ, ਬਹੁਤ ਵੱਡਾ ਕੰਮ ਹੁੰਦਾ ਇਹ, ਅਤੇ ਚਾਹ ਪਾਣੀ ਹੋ ਗਿਆ, ਹੋਰ ਵੀ ਹੈ ਨਾ ਕੰਮਕਾਰ ਬਹੁਤ ਜ਼ਿਆਦਾ ਹੋ ਜਾਂਦੇ ਨੇਗੇ ਵਿੱਚ ਵਿੱਚ, ਜਿਵੇਂ ਰੋਟੀ ਦਾ ਵੀ ਚੱਲਦਾ ਹੈ ਨਾ, ਜਿਵੇਂ ਹੁਣ ਭਰਤ ਪੈ ਗਈ, ਵੈਸੇ ਤਾਂ ਆਪਣਾ ਠੇਕੇ 'ਤੇ ਆ ਸਾਰਾ ਕੰਮ, ਪਰ ਜਦੋਂ ਜਿੰਨਾ ਟਾਈਮ ਭਰਤ ਪਈ ਉਹਨਾਂ ਟਾਈਮ ਮੈਂ ਰੋਟੀ ਸਾਰਿਆਂ ਨੂੰ ਘਰੋਂ ਹੀ ਦਿੱਤੀ ਹੈਗੀ, ਜਿਵੇਂ ਵੀ ਮਜ਼ਦੂਰ ਸੀਗੇ। ਅਤੇ ਬਾਕੀ ਫਿਰ ਹੋਰ ਆਪਣੇ ਬੱਚੇ ਨੇਗੇ ਜਿਹੜੇ ਮਤਲਬ ਟਰੈਕਟਰ ਟਰਾਲੀਆਂ ਵਾਲੇ ਬੱਚੇ ਨੇ ਹੈ ਨਾ, ਇਸ ਤਰ੍ਹਾਂ ਕਰਕੇ ਫਿਰ ਤੁਹਾਨੂੰ ਪਤਾ ਹੀ ਹੈ ਇਕੱਲੀ ਜਾਣੀ ਕੰਮ ਕਾਰ ਬਹੁਤ ਜ਼ਿਆਦਾ ਨੇਗੇ। ਅਤੇ ਕਈ ਵਾਰ ਤੀਸਰੇ ਦਿਨ ਵੀਡੀਓ ਅਪਲੋਡ ਹੁੰਦਾ ਗਾ। ਵੈਸੇ ਤਾਂ ਮੈਂ ਕੋਸ਼ਿਸ਼ ਕਰਦੀ ਹਾਂ ਵੀ ਡੇਲੀ ਮੈਂ ਵੀਡੀਓ ਅਪਲੋਡ ਕਰਿਆ ਕਰਾਂ, ਪਰ ਕਈ ਵਾਰ ਹੋ ਜਾਂਦਾ ਹੈ ਨਾ, ਨਹੀਂ ਟਾਈਮ ਮਿਲਦਾ ਜਾਂ ਕੋਈ ਆ ਗਿਆ ਭੈਣ ਭਾਈ ਹੈ ਨਾ, ਫਿਰ ਟਾਈਮ ਲੱਗ ਜਾਂਦਾ ਗਾ।
ਹਾਂ, ਘਰ ਆ ਗਿਆ। ਹੈਲੋ, sat sri akal ji, ਸਵਾਗਤ ਹੈ ਤੁਹਾਡਾ Kaler Family Vlog ਵਿੱਚ। ਲਓ ਜੀ, ਬਲੌਗ ਨੂੰ ਆਪਾਂ ਸ਼ਾਮ ਤੋਂ ਹੀ ਸਟਾਰਟ ਕੀਤਾ ਗਾ ਤੇ ਬਿਸਤਰੇ ਵਗੈਰਾ ਵਿਛਾਤੇ ਤੇ ਸਵੇਰੇ ਦਿਖਾਵਾਂਗੇ ਤੁਹਾਨੂੰ ਆਪਣਾ ਬੀਮ ਦਾ ਕੰਮ ਆ ਜਿਹੜਾ ਅੱਜ ਹੋ ਗਿਆ, ਬੀਮ ਆਪਣੇ ਪੈ ਗਿਆ। ਠੀਕ ਆ ਜੀ, ਦਿਖਾਵਾਂਗੇ ਉਹ ਕੀ ਹੁੰਦੇ ਡੀ ਸੀ ਕੀ DPC ਪਤਾ ਨਹੀਂ ਕੀ ਪੈਂਦੀ ਹੁੰਦੀ, ਉਹ ਪਊਗੀ ਹੁਣ ਆਪਣੇ, ਪੱਥਰ ਪਊਗਾ ਪਤਾ ਨਹੀਂ ਉੱਪਰ ਉਹਦਾ ਕੀ ਹੁੰਦਾ, ਮੈਨੂੰ ਅੱਗੇ ਦੱਸਾਂਗੇ ਤੁਹਾਨੂੰ। ਤੇ ਬਲੌਗ ਨੂੰ ਕਰਦੇ ਹਾਂ ਸਟਾਰਟ। ਤੇ ਪਾਸਤਾ ਖਾ ਕੇ ਹਟੀ ਹਾਂ, ਪਰ ਮੇਰਾ ਬਿਲਕੁਲ ਵੀ ਮਨ ਨਹੀਂ ਸੀ, 2-4 ਪੀਸ ਲੈ ਲਏ ਮੈਂ ਵੀ। ਠੀਕ ਹੈ ਜੀ, ਬਿਸਤਰੇ ਵਗੈਰਾ ਵਿਛਾਤੇ ਤੇ ਬਾਕੀ ਦੇਖਦੇ ਹਾਂ ਹੁਣ ਆ ਜਾਣ। ਪਿੰਦਰ ਵੀ ਨਹੀਂ ਆਇਆ, ਕਲੇਰ ਸਾਹਿਬ ਵੀ ਨਹੀਂ ਆਏ ਹੈਗੇ, ਉਹ ਆ ਜਾਣ ਫਿਰ ਬਣਾਉਂਗੀ ਰੋਟੀ। ਦਾਲ ਮੋਠਾਂ ਦੀ ਬਣੀ ਹੋਈ ਹੈਗੀ ਆਪਣੇ ਕੋਲੇ ਪਈ ਸੀ, ਮੈਂ ਕਿਹਾ ਚਲੋ ਇਹੀ ਖਾ ਲਾਂਗੇ ਹੁਣ ਵੀ ਸ਼ਾਮ ਨੂੰ ਹਨਾ, ਸਵੇਰੇ ਫਿਰ ਬਣਾ ਲਾਂਗੇ, ਸਵੇਰੇ ਬਣਾ ਲਾਂਗੇ ਆਪਾਂ। ਠੀਕ ਹੈ ਜੀ, ਤੇ ਚਲੋ ਜੀ ਬਲੌਗ ਨੂੰ ਕਰਦੇ ਸਟਾਰਟ। ਆ ਬਰਤਨ ਵਗੈਰਾ ਨੇ ਜੋ ਵੀ ਇਹ ਕਰਦੇ ਆ ਸਾਫ਼, ਇੱਧਰ ਕੱਪੜੇ ਨੇ ਜਿਹੜੇ ਉਹ ਵੀ ਮੈਂ ਤੈਅ ਕਰੂੰਗੀ। ਠੀਕ ਆ ਜੀ, ਲੈ ਕੇ ਜਾਂਦੀ ਹਾਂ ਇੱਧਰ ਲਾ ਕੇ ਉੱਥੇ ਬਹਿ ਕੇ ਤੈਅ ਕਰੂੰ। ਦਿਨੇ ਤਾਂ ਟਾਈਮ ਹੀ ਨਹੀਂ ਮਿਲਦਾ, ਦਿਨੇ ਤਾਂ ਚਾਹ 'ਚ ਹੀ ਲੰਘ ਜਾਂਦਾ ਟਾਈਮ, ਕਦੇ ਚਾਹ ਬਣਾ ਲਾ, ਕਦੇ ਭਾਂਡੇ ਸਾਫ਼ ਕਰਦੇ ਆ ਹੀ ਲੰਘ ਜਾਂਦਾ ਸਾਰਾ ਦਿਨ। ਹਜੇ ਇੱਕ ਪਾਸਤੇ ਦਾ ਇੱਕ ਪੈਕ ਪਿਆ ਗਾ, ਪਿੰਦਰ ਨੂੰ ਦੇ ਦਾਂਗੇ। ਮੈਨੂੰ ਬਹੁਤ ਘੱਟ ਵਧੀਆ ਲੱਗਦੇ ਨੇ ਇਹ ਜਿਹੀਆਂ ਚੀਜ਼ਾਂ, ਘੱਟ ਖਾਂਦੀ ਹਾਂ ਮੈਂ, ਬਸ ਰੋਟੀ ਨਾਲ ਹੀ ਢਿੱਡ ਭਰਦਾ ਆਪਣਾ ਤਾਂ। ਰੋਟੀ ਬਣਾਉਣੀ ਆ ਮੈਂ ਬਸ, ਰੱਖ ਲਿਆ ਤਵਾ, ਬਣਾ ਹੀ ਲੈਂਦੀ ਹਾਂ, ਬਣਾ ਕੇ ਰੱਖ ਲੈਂਦੀ ਹਾਂ, ਥੱਕੇ ਪਏ ਫਿਰ ਪਾਵਾਂਗੇ। ਆ ਸਿੱਟ ਕੇ ਆਈਏ ਬਾਹਰ, ਸਵੇਰੇ ਦਿਖਾਵਾਂਗੇ ਤੁਹਾਨੂੰ। ਹੁਣ ਤਾਂ ਹਨੇਰਾ ਹੋ ਗਿਆ ਉੱਧਰ। ਫਿਲਟਰ ਵੀ ਪਾਉਣਾ, ਪਾਣੀ ਭਰਨਾ। ਇੱਕ ਡੋਂਗਾ ਨਾ ਭਰਿਆ ਪਿਆ ਸੀ ਦਾਲ ਦਾ, ਆਹ ਵਾਲਾ ਮੇਰੇ ਕੋਲ। ਮੈਂ ਕਿਹਾ ਕਿਉਂ ਫਿਰ ਹਨਾ ਵੇਸਟ ਕਰਨੀ ਇੰਨੀ ਦਾਲ ਜਦੋਂ ਪਈ ਹੈਗੀ। ਵੈਸੇ ਬਹੁਤ ਟੇਸਟੀ ਬਣੀ ਹੋਈ ਸੀ ਮੋਠਾਂ ਦੀ ਦਾਲ। ਲਓ ਜੀ, ਆਟਾ ਚੱਕ ਲਵਾਂ। ਲਓ ਜੀ, ਬਣਾ ਲਾ ਰੋਟੀ, ਫਿਰ ਮਿਲਦੇ ਤੁਹਾਨੂੰ। ਆਹ ਦੇਖੋ ਪਲਾਂਟ ਇੱਧਰ ਲੱਗੇ ਹੋਏ ਆ, ਦੇਖੋ ਤਿੰਨ ਪਲਾਂਟ ਨੇ ਇੱਧਰ ਲੱਗੇ ਹੋਏ।
ਲਓ ਜੀ, ਇੱਧਰ ਮੈਂ ਦੁੱਧ ਗਰਮ ਕਰਨ ਲਈ ਰੱਖਤਾ ਸੀ। ਸਣੀ ਨੇ ਸਿਰਫ ਪਾਸਤਾ ਹੀ ਖਾਧਾ ਕਿਉਂਕਿ ਹੈਵੀ ਹੁੰਦਾ ਥੋੜ੍ਹਾ, ਅਤੇ ਉਸ ਤੋਂ ਬਾਅਦ ਫਿਰ ਉਹਨੇ ਰੋਟੀ ਨਹੀਂ ਖਾਧੀ, ਨਾ ਹੀ ਦੁੱਧ ਪੀਤਾ। ਮੇਰਾ ਅਤੇ ਕਲੇਰ ਸਾਹਿਬ ਲਈ ਦੁੱਧ ਗਰਮ ਹੁੰਦਾ, ਪਿੰਦਰ ਗਿਆ ਹੋਇਆ ਵਿਆਹ ਅਤੇ ਉਹ ਹਜੇ ਟਾਈਮ ਲੱਗੂ ਉਹਨੂੰ ਆਉਣ ਦੇ ਵਿੱਚ। ਅਤੇ ਉਸ ਤੋਂ ਬਾਅਦ ਇਹ ਕੱਪ ਕੇਕ ਆ, ਸਣੀ ਲੈ ਕੇ ਆਇਆ ਸੀਗਾ, ਇੱਕ ਉਹਨੇ ਖਾ ਲਿਆ ਸੀ ਦੁਪਹਿਰ ਟਾਈਮ, ਇੱਕ ਪਿਆ ਸੀ। ਮੈਂ ਕਿਹਾ ਚਲੋ ਮੈਂ ਵੀ ਟੇਸਟ ਕਰਕੇ ਦੇਖਦੀ ਹਾਂ ਵੀ ਕਿਸ ਤਰ੍ਹਾਂ ਦਾ ਇਹ ਕੱਪ ਕੇਕ। ਦੁੱਧ ਨਾਲ ਮੈਂ ਦੇਖਦੀ ਹਾਂ, ਮੈਂ ਕਿਹਾ ਖਾ ਕੇ ਟੇਸਟੀ ਸੀਗਾ, ਪਰ ਥੋੜ੍ਹਾ ਜਿਹਾ ਗਲੇ ਕਰਕੇ ਡਰ। ਉੱਦਾਂ ਤਾਂ ਮੈਨੂੰ ਵੀ ਉੱਦਾਂ ਕੋਈ ਪ੍ਰੋਬਲਮ ਨਹੀਂ, ਮੇਰਾ ਗਲਾ ਦੁਖਦਾ ਨਹੀਂ ਜਾਂ ਕਿਵੇਂ ਵੀ ਆ, ਬਸ ਥੋੜ੍ਹਾ ਤੁਹਾਨੂੰ ਪਤਾ ਹੀ ਹੈ ਵੀ ਬਸ ਮੈਨੂੰ ਖਾਣੇ ਪੀਣੇ ਦੀ ਥੋੜ੍ਹੀ ਦਿੱਕਤ ਆ ਵੀ ਟੇਸਟ ਵਗੈਰਾ ਨਹੀਂ ਆ ਰਿਹਾ ਹੈ ਨਾ। ਅਤੇ ਬਾਕੀ ਜੇ ਤੁਹਾਡੇ ਕੋਲ ਕੋਈ ਵੀ ਉਹ ਹੈਗਾ, ਬਾਕੀ ਕੋਈ ਨੁਸਖਾ ਤੁਹਾਡੇ ਕੋਲ ਹੈ ਨਾ, ਮੈਨੂੰ ਦੱਸਿਓ ਜ਼ਰੂਰ। ਬਾਕੀ ਪਹਿਲਾਂ ਨਾਲੋਂ ਥੋੜ੍ਹਾ ਫਰਕ ਹੈਗਾ ਵੀ ਜਿਵੇਂ ਹੈ ਨਾ ਵੀ ਥੋੜ੍ਹਾ ਫਰਕ ਪੈ ਗਿਆ, ਟੇਸਟ ਥੋੜ੍ਹਾ ਜਿਹਾ ਵਧੀਆ ਲੱਗਦਾ ਹੈਗਾ।
ਵੀ ਹਰ ਇੱਕ ਚੀਜ਼ ਦੇ ਵਿੱਚੋਂ ਪਹਿਲਾਂ ਮੈਨੂੰ ਜਿਹੜੀ ਸਮੈਲ ਆਉਂਦੀ ਸੀ ਵੀ ਨਹੀਂ ਟੇਸਟ ਆ ਰਿਹਾ ਸੀ, ਹੁਣ ਕੁਛ ਕੁਛ ਚੀਜ਼ਾਂ ਦੇ ਵਿੱਚੋਂ ਰਹਿ ਗਿਆ। ਅਤੇ ਬਾਕੀ ਦੇਖਦੇ ਆਂਗੇ। ਅਤੇ ਲਓ ਜੀ, ਇੱਧਰ ਦੁੱਧ ਵੀ ਜਿਹੜਾ ਉਬਲ ਚੁੱਕਿਆ ਹੈਗਾ ਅਤੇ ਬਸ ਆਪਾਂ ਹੁਣ ਦੁੱਧ ਪੀ ਕੇ ਉਸ ਤੋਂ ਬਾਅਦ ਨਾਲ ਨਾਲ ਮੈਂ ਕੇਕ ਵੀ ਖਾ ਰਹੀ ਸੀ ਖੜ੍ਹੀ ਅਤੇ ਦੁੱਧ ਵੀ ਗਰਮ ਕਰ ਰਹੀ ਸੀਗੀ। ਬਸ ਇੱਥੇ ਸਨੀ ਸੌਂ ਗਿਆ ਸੀ ਕਿਉਂਕਿ ਉਹ ਪਰਸੋਂ ਕੱਲ੍ਹ ਰਾਤ ਹੈ ਨਹੀਂ ਸੀ ਘਰ, ਆਪਣੇ ਦੋਸਤ ਕੋਲ ਗਿਆ ਹੋਇਆ ਸੀਗਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਹੈ ਨਾ, ਐਤਵਾਰ ਵੋਟਾਂ ਪਈਆਂ ਨੇ, ਸ਼ਨੀਵਾਰ ਉਹ ਬੈਂਕ ਤੋਂ ਸਿੱਧਾ ਆਪਣੇ ਦੋਸਤ ਦੇ ਘਰ ਚਲਿਆ ਗਿਆ ਸੀਗਾ। ਅਤੇ ਕਿਉਂਕਿ ਉਹ ਵੀ ਜਿਹੜਾ ਦੋਸਤ ਉਹਦਾ ਸਰਪੰਚ ਹੈਗਾ, ਮਤਲਬ ਕਿ ਮੌਜੂਦਾ ਸਰਪੰਚ ਹੈਗਾ, ਤਾਂ ਕਰਕੇ ਉੱਧਰ ਚਲਿਆ ਗਿਆ ਸੀ ਰਾਤ ਨੂੰ ਹੈ ਨਾ। ਅਤੇ ਤਾਂ ਕਰਕੇ ਅੱਜ ਉਹਨੂੰ ਨੀਂਦ ਆ ਰਹੀ ਸੀ, ਫਿਰ ਉਹਨੇ ਪਾਸਤਾ ਖਾ ਕੇ, ਉਹਨੇ ਤੋਂ ਰੋਟੀ ਨਹੀਂ ਖਾਧੀ ਗਈ, ਫਿਰ ਸੌਂ ਗਿਆ। ਮੈਂ ਕਿਹਾ ਚੱਲ ਕੋਈ ਨਾ, ਬਸ ਮੇਰਾ ਅਤੇ ਕਲੇਰ ਸਾਹਿਬ ਲਈ ਦੁੱਧ ਗਰਮ ਹੋਇਆ। ਅਤੇ ਲਓ ਜੀ, ਬਸ ਹੁਣ ਤਾਂ ਸੌਣ ਦੀਆਂ ਤਿਆਰੀਆਂ ਕਰਦੇ ਹਾਂ, ਸਵੇਰੇ ਉੱਠ ਕੇ ਦੇਖਦੇ ਹਾਂ। ਕੱਪੜੇ ਵੀ ਮੈਂ ਤੀਸਰੇ ਦਿਨ ਧੋਂਦੀ ਹਾਂ ਹੁਣ, ਇਹ ਨਹੀਂ ਹੈਗਾ ਵੀ ਡੇਲੀ, ਕਿਉਂਕਿ ਨਾ ਉਹ ਹੁੰਦਾ ਹੀ ਨਹੀਂ ਹੈਗਾ, ਕੱਪੜੇ ਸੁੱਕਦੇ ਨਹੀਂ ਹੈਗੇ ਨਾ। ਹੁਣ ਬਾਹਰ ਤਾਂ ਦੇਖੋ ਕੱਪੜੇ ਸੁੱਕਣੇ ਪਾਏ ਨਹੀਂ ਜਾਂਦੇ, ਅੰਦਰ ਹੀ ਪਾਉਣੇ ਪੈਂਦੇ ਨੇ ਸੁੱਕਣੇ ਮੈਨੂੰ ਕੱਪੜੇ। ਤਾਂ ਕਰਕੇ ਫਿਰ ਹੁਣ ਮੈਂ ਤੀਸਰੇ ਦਿਨ ਕੱਪੜੇ ਧੋਂਦੀ ਹਾਂ ਵੀ ਚਲੋ ਇੱਕ ਦਿਨ ਸੁੱਕਣ ਲਈ ਦੇ ਦਿੰਦੀ ਹਾਂ, ਨਹੀਂ ਫਿਰ ਪਾਉਣ ਨੂੰ ਕਿਤੇ ਜਗ੍ਹਾ ਨਹੀਂ ਹੁੰਦੀ ਹੈ ਨਾ। ਗੁਆਂਢੀਆਂ ਘਰ ਪਾਇਆ ਹੀ ਹੈ ਵੈਸੇ, ਫਿਰ ਵੀ ਮੈਨੂੰ ਐਂ ਹੋ ਜਾਂਦਾ ਵੀ ਚਲੋ ਕੋਈ ਨਾ ਤੀਸਰੇ ਦਿਨ ਧੋ ਲਵਾਂਗੇ। ਲਓ ਜੀ, ਹੁਣ ਆਪਾਂ ਜੋ ਵੀ ਬਰਤਨ ਵਗੈਰਾ ਨੇ ਉਹ ਕਰ ਦਿੰਦੇ ਹਾਂ ਸਾਫ਼, ਕਿਉਂਕਿ ਰਾਤ ਦੇ ਟਾਈਮ ਹੀ ਜਿਹੜੇ ਵੀ ਬਰਤਨ ਹੁੰਦੇ ਨੇ ਉਹ ਮੈਂ ਰਾਤ ਦੇ ਟਾਈਮ ਹੀ ਸਾਫ਼ ਕਰਕੇ ਸੌਂਦੀ ਹਾਂ। ਕਦੇ ਨਹੀਂ ਮੈਂ ਬਰਤਨ ਜਿਹੜੇ ਜੂਠੇ ਛੱਡੇ ਹੈਗੇ ਕਦੇ ਵੀ ਅੱਜ ਤੱਕ ਹੈ ਨਾ। ਚਾਹੇ ਕਿੰਨੀ ਵੀ ਮੈਨੂੰ ਢਿੱਲ ਮੱਠ ਹੈਗੀ ਤਾਂ ਮੈਂ ਬਰਤਨ ਆ ਜਿਹੜੇ ਉਹ ਜ਼ਰੂਰ ਸਾਫ਼ ਕਰਕੇ ਪੈਂਦੀ ਹਾਂ। ਸ਼ੁਰੂ ਤੋਂ ਹੀ ਮੇਰੀ ਆਦਤ ਆ, ਮੈਨੂੰ ਵਹਿਮ ਹੋ ਜਾਂਦਾ ਵੀ ਜਿਹੜੇ ਜੂਠੇ ਭਾਂਡੇ ਉਹ ਨਹੀਂ ਛੱਡੀਦੇ। ਇੱਕ ਧੁੱਪ ਦੇ ਵਿੱਚ ਭਾਂਡੇ ਕਦੇ ਵੀ ਨਾ ਰੱਖੋ, ਉਹ ਵੀ ਸਰਾਫ ਮਿਲਦਾ ਏ। ਮੈਨੂੰ ਪਤਾ ਨਹੀਂ ਸ਼ੁਰੂ ਤੋਂ ਹੀ ਕਿਉਂ ਇਹ ਆਦਤਾਂ ਨੇ ਮੇਰੀਆਂ, ਮੈਂ ਨਾ ਹੀ ਕਦੇ ਧੁੱਪ ਦੇ ਵਿੱਚ ਕੋਈ ਵੀ ਚੀਜ਼ ਆ, ਮਤਲਬ ਮੈਂ ਧੁੱਪ ਦੇ ਵਿੱਚ ਨਹੀਂ ਰੱਖਦੀ। ਕਈਆਂ ਦੀ ਆਦਤ ਹੁੰਦੀ, ਮੈਂ ਦੇਖਦੀ ਹਾਂ ਵੀ ਚੇਅਰ ਵਗੈਰਾ ਧੁੱਪੇ, ਜੋ ਕਾਫੀ ਚੀਜ਼ਾਂ ਧੁੱਪੇ ਪਈਆਂ ਰਹਿੰਦੀਆਂ ਨੇ ਹੈ ਨਾ, ਪਰ ਮੇਰੀ ਆਦਤ ਹੈ ਮੈਂ ਕੋਈ ਵੀ ਚੀਜ਼ ਧੁੱਪੇ ਨਹੀਂ ਛੱਡਦੀ ਹੈਗੀ। ਅਤੇ ਸਾਰੀਆਂ ਚੀਜ਼ਾਂ ਨੂੰ ਮੈਂ ਅੰਦਰ ਰੱਖਣ ਦੀ ਮੇਰੀ ਆਦਤ ਆ। ਇਸੇ ਤਰ੍ਹਾਂ ਹੀ ਬਰਤਨ ਨੇ ਜਿਹੜੇ ਉਹ ਇੱਕੋ ਇੱਕ ਬਰਤਨ ਮੈਂ ਰਾਤ ਨੂੰ ਸਾਫ਼ ਕਰਕੇ ਪੈਂਦੀ ਹੈਗੀ। ਅਤੇ ਲਓ ਜੀ, ਇੱਥੇ ਹੁਣ ਆਪਣਾ ਕਿਚਨ ਦਾ ਕੰਮ ਆ ਜਿਹੜਾ ਹੋ ਗਿਆ ਖਤਮ, ਜੋ ਵੀ ਸਮੇਟਾ ਸਮਾਟੀ ਬਰਤਨ ਵਗੈਰਾ ਸੀ ਹੋ ਗਏ ਸਾਫ਼। ਬਸ ਹੁਣ ਸੌਣ ਦੀ ਤਿਆਰੀ ਹੈ, ਦੁੱਧ ਮੈਂ ਰੱਖਿਆ ਹੀ ਸੀ, ਬਸ ਇੱਧਰਲੀ ਲਾਈਟ ਵਗੈਰਾ ਬੰਦ ਕਰਕੇ ਹੁਣ ਸੌਣ ਦੀ ਬਿਲਕੁਲ ਤਿਆਰੀ ਹੈਗੀ। ਬਸ ਨਾਲ ਹੀ ਮੈਂ ਕੇਕ ਬਚ ਗਿਆ ਸੀਗਾ, ਮੈਂ ਕਿਹਾ ਉੱਥੇ ਬੈਠ ਕੇ ਬੈੱਡ 'ਤੇ ਫਿਰ ਖਾਊਂਗੀ। ਕਲੇਰ ਸਾਹਿਬ ਦਾ ਦੁੱਧ ਅਤੇ ਮੇਰਾ ਬਸ ਦੋਨਾਂ ਦਾ ਅਸੀਂ ਲੈ ਗਏ ਸੀਗੀ ਮੈਂ ਦੁੱਧ। ਅਤੇ ਬਸ ਦੇਖ ਹੀ ਸਕਦੇ ਤੁਸੀਂ, ਬਾਕੀ ਸਾਰੇ ਚੁੱਪ ਚਾਪ ਆ ਇੱਥੇ ਹੈ ਨਾ। ਹਾਂ, ਜਿਵੇਂ ਥੱਕੇ ਹੁੰਦੇ ਹੋ ਜਦੋਂ ਫਿਰ ਜਲਦੀ ਨੀਂਦ ਆ ਜਾਂਦੀ ਹੈ, ਪਰ ਮੇਰਾ ਉਲਟਾ ਹੈਗਾ। ਕਈ ਵਾਰ ਤਾਂ ਮੈਨੂੰ ਨੀਂਦ ਬਹੁਤ ਅਚਵੀ ਜਿਹੀ ਹੋ ਜਾਂਦੀ ਹੈ, ਨੀਂਦ ਆਉਂਦੀ ਓ ਨਹੀਂ ਹੈਗੀ। ਇਹ ਪਤਾ ਨਹੀਂ ਕੀ ਕਾਰਨ ਆ ਹੈ ਨਾ। ਕਈ ਵਾਰੀ ਆਪਣੀ ਜਿਵੇਂ ਸੁਰਤੀ ਹੈ ਨਾ, ਕਹਿ ਦਿੰਦੇ ਆਪਾਂ ਵੀ ਆਪਣਾ ਧਿਆਨ ਇੱਕ ਚੀਜ਼ ਵੱਲ ਲੱਗ ਗਿਆ ਹੈ ਨਾ, ਉਹ ਬਾਰ-ਬਾਰ ਆਪਣੇ ਦਿਮਾਗ ਦੇ ਵਿੱਚ ਘੁੰਮਦੀ ਰਹਿੰਦੀ ਹੈ ਨਾ। ਉਹ ਚੀਜ਼ ਪਤਾ ਨਹੀਂ ਕਿਉਂ, ਜਾਂ ਮੇਰਾ ਕਈ ਵਾਰ ਕੋਈ ਸੋਚਦੀ ਮੈਂ ਕੋਈ ਗੱਲ ਹੈ ਨਾ, ਫਿਰ ਨੀਂਦ ਨਹੀਂ ਆਉਂਦੀ, ਜ਼ੋਰ ਹੀ ਲਾ ਲੈਂਦੀ ਹਾਂ, ਫਿਰ ਨਹੀਂ ਆਉਂਦੀ ਹੈ ਨਾ ਨੀਂਦ। ਬਸ ਇਸ ਤਰ੍ਹਾਂ। ਚਲੋ ਲਓ ਜੀ, ਆਪਾਂ ਹੁਣ ਸਵੇਰੇ ਮਿਲਦੇ ਹਾਂ ਤੁਹਾਨੂੰ ਅਤੇ ਗੁੱਡ ਨਾਈਟ ਸਾਰਿਆਂ ਨੂੰ, ਸ਼ੁਭ ਰਾਤਰੀ ਅਤੇ ਵਾਹਿਗੁਰੂ ਜੀ ਸਭ ਦੇ ਲਈ ਜਿਹੜਾ ਅਗਲਾ ਦਿਨ ਆ ਵਧੀਆ ਚੜ੍ਹੇ ਹੈ ਨਾ। ਅਤੇ ਕਿਉਂਕਿ ਕੱਲ੍ਹ ਇੱਕ ਪੋਹ ਚੜ੍ਹ ਜਾਣਾ, ਸਵਾ ਦੇ ਦਿਨ ਸ਼ੁਰੂ ਹੋ ਗਏ ਨੇ। ਅਤੇ ਲਓ ਜੀ, ਨੈਕਸਟ ਡੇ ਹੋ ਗਿਆ ਅਤੇ ਅੱਜ ਸਵਾ ਦੇ ਦਿਨ ਨੇ ਜਿਹੜੇ ਸ਼ੁਰੂ ਹੋ ਗਏ ਨੇ ਜੀ, ਇੱਕ ਪੋਹ ਜਿਹੜਾ ਹੋ ਗਿਆ ਅੱਜ, ਠੀਕ ਆ ਜੀ। ਅਤੇ ਸਾਹਿਬਜ਼ਾਦਿਆਂ ਦੇ ਜਿਹੜੇ ਸ਼ਹੀਦੀ ਦਿਹਾੜੇ ਹੈ ਨਾ ਆ ਰਹੇ ਨੇ ਹੈ ਨਾ, ਅਤੇ ਇਹਦੇ ਵਿੱਚ ਆਪਾਂ ਕੋਈ ਵੀ ਖੁਸ਼ੀ ਦਾ ਕੰਮ ਆ ਜਿਹੜਾ ਨਹੀਂ ਕਰਨਾ ਵੀ ਨਹੀਂ ਚਾਹੀਦਾ ਨਾ ਖੁਸ਼ੀ ਦਾ ਕੰਮ। ਹੁਣ ਵਿਆਹ ਸ਼ਾਦੀ ਵੀ ਬੰਦ ਹੋ ਜਾਣਗੇ, ਵਧੀਆ ਗੱਲ ਆ ਜੀ ਹੈ ਨਾ। ਜੋ ਜਿਵੇਂ ਸ਼ਹੀਦੀ ਦਾ ਦਿਹਾੜਾ ਨਾ, ਸ਼ਹੀਦੀ ਦਿਹਾੜਾ ਸਾਹਿਬਜ਼ਾਦਿਆਂ ਦੇ ਹੈ ਨਾ, ਸਭਾ ਦੇ ਦਿਨ ਨੇ, ਉਹ ਦੁੱਖ ਦੇ ਨਾਲ ਹੀ ਮਨਾਉਣੇ ਚਾਹੀਦੇ ਨੇ। ਅਤੇ ਲਓ ਜੀ, ਉਸ ਤੋਂ ਬਾਅਦ ਕੱਪੜੇ ਮਸ਼ੀਨ 'ਚ ਪਾਏ ਨੇ ਸਵੇਰ ਦੇ ਟਾਈਮ ਹੀ, ਅਤੇ ਆਪਣਾ ਕੰਮਕਾਰ ਤੁਹਾਨੂੰ ਦਿਖਾ ਦਿੰਦੇ ਹਾਂ ਕਿੰਨਾ ਕੁ ਹੋ ਗਿਆ। ਅਤੇ ਉਸ ਤੋਂ ਪਹਿਲਾਂ ਮੈਂ ਰੱਖੀ ਹੈ ਚਾਹ ਬਣਨ ਲਈ। ਚਾਹ ਹੀ ਬਣ ਰਹੀ ਹੈਗੀ 8 ਵਜੇ ਵਾਲੀ ਚਾਹ, ਠੀਕ ਹੈ ਜੀ। ਇਸ ਤੋਂ ਪਹਿਲਾਂ ਇੱਕ ਵਾਰ ਚਾਹ ਬਣ ਚੁੱਕੀ ਆ ਅਤੇ ਮਜ਼ਦੂਰਾਂ ਲਈ ਚਾਹ ਬਣ ਰਹੀ ਆ, ਠੀਕ ਹੈ ਜੀ। 8 ਵਜੇ ਦਾ ਟਾਈਮ, 8 ਤੋਂ ਮਤਲਬ 8:15 ਦਾ ਟਾਈਮ ਹੈਗਾ। ਅਤੇ ਕੱਪੜੇ ਨੇ ਜਿਹੜੇ ਮੈਂ ਧੋ ਲਏ ਨੇਗੇ, ਅਤੇ ਕਿਉਂਕਿ ਮੈਂ ਸੁਬਾਹ 'ਚ ਪਹਿਲਾਂ ਉੱਠ ਕੇ ਜਿਵੇਂ ਪਹਿਲੀ ਚਾਹ ਬਣਦੀ ਆ, ਜਿਸ ਦਿਨ ਮੈਂ ਕੱਪੜੇ ਵਾਸ਼ ਕਰਨੇ ਹੁੰਦੇ ਨੇ ਉਸ ਦਿਨ ਮੈਂ ਫਿਰ ਚਾਹ ਰੱਖਣ ਸਾਰ ਹੈ ਨਾ ਜੋ ਵੀ ਕੱਪੜੇ ਹੁੰਦੇ ਨੇ ਫਿਰ ਮਸ਼ੀਨ ਦੇ ਵਿੱਚ ਪਾ ਦਿੰਦੀ ਹਾਂ। ਮਸ਼ੀਨ ਮੈਂ ਉਸ ਤੋਂ ਵੀ ਸ਼ਾਇਦ ਪਹਿਲਾਂ ਲਾ ਦਿੰਦੀ ਹੁੰਦੀ ਹਾਂ ਹੈ ਨਾ, ਚਾਹ ਤੋਂ ਵੀ। ਮੈਨੂੰ ਇਹ ਹੁੰਦਾ ਵੀ ਮੇਰੀ ਚਾਹ ਪੀਂਦੀ ਪੀਂਦੀ ਹੈ ਨਾ ਕੱਪੜਿਆਂ ਨੂੰ ਗੇੜਾ ਲੱਗ ਜੂਗਾ, ਮਸ਼ੀਨ ਨੂੰ ਗੇੜਾ ਆ ਜੂਗਾ, ਤਾਂ ਫਿਰ ਇਹ ਕੰਮ ਮੇਰੇ ਇਸ ਤਰ੍ਹਾਂ ਹੋ ਜਾਂਦੇ ਨੇ, ਜਾਣੀ ਕਿ ਮਜ਼ਦੂਰਾਂ ਦੇ ਜਾਂ ਮਿਸਤਰੀ ਦੇ ਆਉਣ ਤੱਕ ਨਾ ਮੈਂ ਆਪਣੇ ਕੱਪੜਿਆਂ ਦਾ ਕੰਮ ਖਤਮ ਕਰ ਲੈਂਦੀ ਹੈਗੀ। ਕਿਉਂਕਿ ਹੁਣ ਥੋੜ੍ਹਾ ਜਿਹਾ ਕੰਮਾਂ ਦਾ ਹਿਸਾਬ ਹੋਰ ਆ ਜੀ, ਪਹਿਲਾਂ ਜਿਵੇਂ ਸੀਗਾ ਉਹ ਰੂਟੀਨ ਮੇਰਾ ਹੋਰ ਸੀਗਾ ਹੈ ਨਾ। ਹੁਣ ਜਿਵੇਂ ਮਿਸਤਰੀ ਲੱਗੇ ਉਸ ਦੇ ਹਿਸਾਬ ਨਾਲ ਮੈਂ ਆਪਣੇ ਕੰਮਕਾਰ ਕਰ ਰਹੀ ਹਾਂ, ਸਾਰੀਆਂ ਭੈਣਾਂ ਹੀ ਕਰਦੀਆਂ ਨੇ। ਚਲੋ ਜੀ, ਬਸ ਇੱਥੇ ਕੱਪੜੇ ਸੀਗੇ ਜਿਹੜੇ ਇੱਕ ਅੱਧੇ ਰਾਊਂਡ ਦੇ ਮਤਲਬ ਸੁੱਕਣ ਦੇ ਲਈ ਉਹ ਪਾਏ ਹੋਏ ਨੇ, ਬਾਕੀ ਸਾਰਾ ਕੰਮ ਇੱਥੇ ਹੋ ਗਿਆ ਸੀ ਕੱਪੜਿਆਂ ਦਾ ਖਤਮ। ਅਤੇ ਉਸ ਤੋਂ ਬਾਅਦ ਮੈਂ ਲੱਗੀ ਸੀਗੀ ਬਣਾਉਣ ਰੋਟੀ। ਰੋਟੀ ਅੱਜ ਮਤਲਬ ਕਿ ਦਾਲ ਵਾਲੀਆਂ ਮਿਕਸ, ਜਿਵੇਂ ਦਾਲ ਮੇਰੇ ਕੋਲ ਬਚ ਗਈ ਸੀਗੀ, ਮੋਠਾਂ ਦੀ ਦਾਲ ਬਚੀ ਹੋਈ ਸੀਗੀ। ਕਿਉਂਕਿ ਵਿੱਚ ਵਿੱਚ ਇਹ ਹੋ ਜਾਂਦਾ ਨਾ, ਕਈ ਵਾਰ ਬੱਚੇ ਜਾਂਦੇ ਆ, ਜਿਵੇਂ ਸੁਬਾਹ ਪਿੰਦਰ ਚਲਿਆ ਗਿਆ ਸੀ ਜਲਦੀ, ਬਰਾਤ ਗਿਆ ਉਹ ਅੱਜ ਹੈ ਨਾ ਰਿਸ਼ਤੇਦਾਰੀ 'ਚ ਸਾਡੀ 'ਚ, ਅਤੇ ਤਾਂ ਕਰਕੇ ਉਹ ਨਹੀਂ ਖਾ ਕੇ ਗਿਆ ਸੀਗਾ। ਫਿਰ ਜਿਵੇਂ ਕਲੇਰ ਸਾਹਿਬ ਸੁਬਾਹ ਕਈ ਵਾਰ ਉਹ ਅੱਜ ਤਾਂ ਖਾ ਕੇ ਗਏ ਨੇਗੇ, ਅਤੇ ਕਈ ਵਾਰ ਉਹਨਾਂ ਦਾ ਵੀ ਹੋ ਜਾਂਦਾ ਵੀ ਉਹ ਨਹੀਂ ਖਾਂਦੇ ਹੈ ਨਾ। ਇਸ ਤਰ੍ਹਾਂ ਕਰਕੇ ਜਿਵੇਂ ਹੁਣ ਐਂ ਹੋ ਜਾਂਦਾ ਵੀ ਇੱਕ ਅੱਧਾ ਡੰਗ ਵਿੱਚ ਹੋ ਗਿਆ ਤਾਂ ਜਿਹੜੀ ਦਾਲ ਆ ਬਚ ਗਈ ਸੀਗੀ, ਅਤੇ ਦਾਲ ਫਿਰ ਮੈਂ ਆਟੇ ਦੇ ਵਿੱਚ ਮਿਕਸ ਕਰ ਲਈ। ਇਹਦੇ ਵਿੱਚ ਚਿੱਲੀ ਫਲੈਕਸ ਸੀਗੇ, ਥੋੜ੍ਹਾ ਜਿਹਾ ਮੈਂ ਕਿਹਾ ਕਰਾਰਾ ਬਣ ਜਾ ਹੋ ਜੂ ਰੋਟੀਆਂ ਦੇ ਵਿੱਚ, ਇਹ ਮਿਕਸ ਕਰ ਲਿਆ ਸੀ। ਨਮਕ ਮਿਕਸ ਕਰ ਲਿਆ ਸੀਗਾ, ਥੋੜ੍ਹੀ ਜਿਹੀ ਰੈੱਡ ਮਿਰਚ, ਠੀਕ ਆ। ਬਾਕੀ ਪਿਆਜ਼ ਵਗੈਰਾ ਮੈਂ ਇਹਦੇ ਵਿੱਚ ਕੁਛ ਨਹੀਂ ਪਾਇਆ ਸੀ ਕਿਉਂਕਿ ਨਾ ਟਾਈਮ ਹੀ ਨਹੀਂ ਸੀਗਾ, ਟਾਈਮ ਹੋਇਆ ਪਿਆ ਸੀਗਾ।
ਕਿਉਂਕਿ ਆਪਣੇ ਇੱਕ ਮਜ਼ਦੂਰ ਰੋਟੀ ਖਾਂਦਾ, ਉਹਦੇ ਘਰ ਪਤਾ ਨਹੀਂ ਕਿਵੇਂ ਜਲਦੀ ਰੋਟੀ ਬਣਦੀ ਨਹੀਂ ਗੀ, ਉਹ ਫਿਰ ਦੋ ਟਾਈਮ ਦੀ ਰੋਟੀ ਇੱਥੇ ਹੀ ਖਾਂਦਾ ਹੈਗਾ ਆਪਣੇ ਘਰ ਹੀ, ਜਿਵੇਂ ਸੁਬਾਹ ਦੀ ਰੋਟੀ ਹੋ ਗਈ, ਦੁਪਹਿਰ ਦੀ ਹੈ ਨਾ, ਉਹ ਖਾਂਦਾ ਏ। ਤਾਂ ਕਰਕੇ ਫਿਰ ਮੈਨੂੰ ਕਾਹਲੀ ਸੀਗੀ, ਪਿਆਜ਼ ਵਗੈਰਾ ਜਾਂ ਧਨੀਆ ਵਗੈਰਾ ਮੈਂ ਨਹੀਂ ਪਾਇਆ ਸੀ, ਜਾਂ ਮੇਥੇ ਵੀ ਪਾ ਲੈਂਦੀ ਪਰ ਤੋੜਨ ਦਾ ਟਾਈਮ ਨਹੀਂ ਸੀ, ਗੁਆਂਢੀਆਂ ਘਰ ਹੈਗੇ ਨੇ ਲੱਗੇ ਹੋਏ। ਫਿਰ ਮੈਂ ਕਿਹਾ ਚਲੋ ਜਲਦੀ ਜਲਦੀ ਆਟਾ ਗੁੰਨ ਲਿਆ, ਆਟਾ ਗੁੰਨ ਕੇ ਫਿਰ ਮੈਂ ਰੋਟੀ ਬਣਾਉਣੀ ਸ਼ੁਰੂ ਕਰਤੀ ਸੀਗੀ, ਕਿਉਂਕਿ ਫਿਰ ਇਹ ਜਿਹੜੇ ਕੰਮ ਹੁੰਦੇ ਨੇ ਸਾਰੇ ਟਾਈਮ 'ਤੇ ਕਰਨੇ ਪੈਂਦੇ ਨੇ, ਹੈ ਨਾ।
ਲਓ ਜੀ, ਦਾਲ ਵਾਲੇ ਪਰੌਂਠੇ ਬਣ ਕੇ ਤਿਆਰ ਨੇ, ਨਾਲ ਅਚਾਰ ਉਹਦਾ ਆਮਲੇ ਦਾ ਤੇ ਮਿਰਚ ਦਾ ਜਿਹੜਾ ਕੱਲ੍ਹ ਪਾਇਆ ਸੀ, ਨਾਲ ਆਪਾਂ ਲੈ ਲਈ ਚਾਹ। ਠੀਕ ਹੈ ਜੀ, ਥੋੜ੍ਹੀ ਜਿਹੀ ਚਾਹ ਜ਼ਿਆਦਾ ਪੀਤੀ ਜੋ ਪਰੌਂਠਿਆਂ ਨਾਲ। ਤੇ ਲਓ ਜੀ, ਨਾਸ਼ਤਾ ਕਰ ਰਹੀ ਹਾਂ ਹੁਣ ਮੈਂ। ਟਾਈਮ ਬਹੁਤ ਹੋ ਗਿਆ, 11 ਵੱਜ ਗਏ ਤੇ ਹੁਣ ਜਾ ਕੇ ਨਾਸ਼ਤਾ ਹੀ ਹੋ ਰਿਹਾ, ਲੰਚ ਦਾ ਹੀ ਟਾਈਮ ਹੋਇਆ ਸੀ ਵੈਸੇ ਤਾਂ। ਚਲੋ ਜੀ, ਫਿਰ ਮਿਲਦੇ ਹਾਂ ਖਾ ਕੇ। ਸਬਜ਼ੀ ਬਣਾਉਣ ਲਈ ਆਲੂ ਉਬਲਣੇ ਰੱਖ ਦਿੱਤੇ ਨੇ ਮੈਂ, ਬਾਕੀ ਬਰਤਨ ਵਗੈਰਾ ਸਾਰੇ ਸਾਫ਼ ਕਰਤੇ ਇੱਕ ਵਾਰ ਦੇ ਤਾਂ।
ਟਰਾਲੀ ਚੋਂ।
1200 ਵੋਟ ਰਹਿ ਗਈ ਜੀ। ਹਾਂ ਜੀ, 1:30 ਵੱਜ ਗਿਆ। ਮੇਰੇ ਤਾਂ ਸਿਰ ਨੂੰ ਹਾਂ ਰੇਸ ਵਾਲੇ ਸਿਰ ਨੂੰ ਚੜਿਆ ਪਿਆ।
ਲਓ ਜੀ, 1:30 ਵਜੇ ਦਾ ਜਿਹੜਾ ਟਾਈਮ ਆ, ਦੁਪਹਿਰ ਦੇ 1:30 ਵਜੇ ਦਾ, ਜਮੀਲਾ ਆ ਗਈ ਸੀਗੀ ਅਤੇ ਸਬਜ਼ੀ ਅਸੀਂ ਬਣਾਉਣੀ ਸੀਗੀ। ਅਤੇ ਜਿਹੜਾ ਆਪਣਾ ਮਜ਼ਦੂਰ ਮਤਲਬ ਰੋਟੀ ਖਾਂਦਾ ਦੁਪਹਿਰੇ ਟਾਈਮ, ਉਹਦੇ ਲਈ ਪਿਆਜ਼ ਭੁੰਨਦੇ ਸੀਗੇ, ਪਿਆਜ਼ ਬਣਾਤੇ ਸੀ ਫਰਾਈ ਜਿਹੇ ਕਰਕੇ ਅਤੇ ਉਹਨੂੰ ਰੋਟੀ ਬਣਾਤੀ ਸੀਗੀ। ਜਮੀਲਾ ਬਣਾ ਰਹੀ ਸੀ ਰੋਟੀ ਅਤੇ ਨਾਲ ਹੀ ਅਸੀਂ ਆਲੂ ਜਿਹੜੇ ਉਬਾਲ ਕੇ ਸਬਜ਼ੀ ਦੀ ਤਿਆਰੀ ਕਰ ਰਹੇ ਸੀ। ਕੁੱਕਰ ਦੇਖ ਸਕਦੇ ਹੋ ਤੁਸੀਂ ਇੰਡਕਸ਼ਨ 'ਤੇ, ਪਰ ਇੱਥੇ ਲਾਈਟ ਗਈ ਹੋਈ ਹੈਗੀ, ਕਿਉਂਕਿ ਸੁਬਾਹ ਕੰਮ ਕਰਤਾ ਸੀ ਮੈਂ ਆਲੂਆਂ ਦਾ, ਫਿਰ ਲਾਈਟ ਚਲੀ ਗਈ, ਅੱਜ ਕੱਟ ਸੀਗਾ। ਲਓ ਜੀ, ਇੱਧਰ ਆਪਣੇ ਆਈ ਹੈਗੀ ਟਾਇਲ, ਠੀਕ ਹੈ ਜੀ, ਆਹ ਵਾਲੀ ਟਾਇਲ ਆਈ ਹੈਗੀ ਅਤੇ ਆਪਾਂ ਆਪਣੇ ਘਰ ਦੀ ਅਪਡੇਟ ਦਿੰਦੇ ਹਾਂ ਤੁਹਾਨੂੰ। ਅਤੇ ਆਪਣੇ ਅੱਜ ਜਿਵੇਂ ਕਿ ਕੱਲ੍ਹ ਬੀਮ ਪੈ ਗਿਆ ਸੀਗਾ, ਬੀਮ ਤੋਂ ਬਾਅਦ ਜਿਹੜੇ ਰਦੇ ਲੱਗਦੇ ਹੁੰਦੇ ਉੱਪਰ, ਜਿੰਨੇ ਆਪਾਂ ਰੱਖਣੀ ਹੁੰਦੀ ਹੈ ਕੁਰਸੀ ਘਰ ਦੀ, ਹੈ ਨਾ, ਅਤੇ ਕੋਠੀ ਦੀ ਘਰ ਦੀ ਆਪਣੀ ਕੁਰਸੀ ਜਿੰਨੀ ਰੱਖਣੀ ਹੁੰਦੀ ਹੈ ਉਨੇ ਰਦੇ ਉੱਪਰ ਲੱਗ ਜਾਣਗੇ। 3 ਜਾਂ 4 ਰਦੇ ਹੁਣ ਲੱਗਣਗੇ, ਉਸ ਤੋਂ ਬਾਅਦ ਫਿਰ DPC ਪੈ ਜੂਗੀ। ਅੱਜ ਹੀ ਪੈ ਜੂ DPC। DPC ਤੋਂ ਬਾਅਦ ਆਪਣਾ ਠੇਕੇ ਵਾਲਾ ਕੰਮ ਆ ਜਿਹੜਾ ਉਹ ਸਟਾਰਟ ਹੋ ਜੂਗਾ। ਇਸ ਤੋਂ ਪਹਿਲਾਂ ਆਪਣਾ ਕੰਮ ਸੀ ਜਿਹੜਾ ਉਹ ਸਾਰਾ ਦਿਹਾੜੀ 'ਤੇ ਸੀਗਾ, ਹੁਣ ਆਪਣਾ ਠੇਕੇ ਵਾਲਾ ਕੰਮ ਸ਼ੁਰੂ ਹੋ ਜੂਗਾ DPC ਤੋਂ ਬਾਅਦ, ਠੀਕ ਆ ਜੀ। ਅਤੇ ਟਾਇਲ ਆ ਜਿਹੜੀ ਆਪਣੇ DPC ਦੇ ਉੱਪਰ ਲੱਗੂਗੀ, ਤਾਂ ਜੋ ਜਿਹੜੀ ਘਰ ਨੂੰ ਸਲਾਬ ਆ ਜਾਂਦੀ ਇਹਦੇ ਨਾਲ ਕਹਿੰਦੇ ਸਲਾਬ ਨਹੀਂ ਆਉਂਦੀ।
ਹੈ
ਵੀਡੀਓ ਕਰੀ ਤੇਰੀ ਵੀ ਪੱਥਰ ਲਾਏ ਨੇ ਰੋਜ਼ ਨੇ ਕਹਿੰਦਾ ਮੁੱਕਰ
ਹੋਰ ਸਬੂਤ ਤਾਂ ਪੱਕੀ ਰੱਖਦੇ ਅਸੀਂ, ਕੋਈ ਨਹੀਂ ਮੁੱਕਰ ਸਕਦਾ। ਹਾਂ ਹੈ ਹਾਂ, ਮੈਂ ਤਾਂ ਕਿਹਾ ਸੀ ਮੈਂ ਉਹਦੀ ਪਾ ਦਿਆ ਕਰੋ ਵਿਚਾਰੇ ਦੀ, ਕਾਲੇ ਦੀ। ਮੈਂ ਕਿਹਾ ਉਹਨੂੰ ਤਾਂ ਕਰੋ, ਕਾਲੇ ਨੂੰ ਤਾਂ ਮਸ਼ਹੂਰ, ਕਾਲਾ ਤਾਂ ਬੋਲਦਾ ਬਹੁਤ ਸੋਹਣਾ ਗਾ।
ਉਹਦੇ ਬਣਾਉਣੀ ਸੀ ਵੀਡੀਓ ਵੀ।
ਹਾਂ, ਹੁਣ ਵੀ ਉਹੀ ਬੋਲਦਾ।